ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਐਨ ਵਧੀਆ। ਸੋ ਚਲੋ ਜੀ, ਆਪਾਂ ਰੈਡੀ ਸ਼ੈਡੀ ਹੋ ਕੇ ਅੱਜ ਆ ਗਏ ਨੀਚੇ ਤੇ ਟਾਈਮ ਤਕਰੀਬਨ ਪੌਣੇ ਨੌਂ ਦਾ ਹੋ ਗਿਆ ਅੱਜ, ਕਿਉਂਕਿ ਮੈਂ ਜਲਦੀ ਆ ਗਈ ਹਾਂ ਨੀਚੇ, ਕਿਉਂਕਿ ਅੱਜ ਅਸੀਂ ਮਾਰਨਿੰਗ ਬਹੁਤ ਜਲਦੀ ਉੱਠੇ ਹੋਏ ਹਾਂ। ਮੈਂ ਤਾਂ ਤਿੰਨ ਵਜੇ ਦੀ ਉੱਠੀ ਹੋਈ ਹਾਂ। ਬੱਚਿਆਂ ਦਾ ਐਗਜ਼ਾਮ ਸੀ ਅੱਜ, ਉਹਨਾਂ ਨੂੰ ਸਟੱਡੀ ਕਰਵਾਉਣੀ ਸੀਗੀ ਔਰ ਫਿਰ ਪੰਜ ਵਜੇ ਦਾ ਸਾਡਾ ਸੀਗਾ ਕਿ ਸਾਰੇ ਸਟਾਫ ਨੂੰ ਅਸੀਂ ਛੇ ਵਜੇ ਅੱਜ ਬੁਲਾਇਆ ਸੀਗਾ, ਕਿਉਂਕਿ ਅੱਜ ਆਪਣੇ ਨਵੇਂ showroom ਦੇ ਵਿੱਚ ਸ਼ਿਫਟਿੰਗ ਹੋ ਰਹੀ ਹੈ ਸਾਰੇ ਸਮਾਨ ਦੀ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ showroom ਆਪਣਾ ਬਣ ਕੇ ਰੈਡੀ ਹੋ ਚੁੱਕਿਆ, ਟਾਈਲਸ ਵਗੈਰਾ ਲੱਗ ਚੁੱਕੀਆਂ ਨੇ ਤੇ ਤੁਹਾਨੂੰ ਲੈ ਕੇ ਚੱਲਦੀ ਹਾਂ ਮੈਂ ਉੱਧਰ ਵੀ ਸਾਰਾ ਦਿਖਾਉਣੀ ਆ। ਤੇ ਇਸ ਕਰਕੇ ਆਪਾਂ ਸਾਰੇ ਸਟਾਫ ਨੂੰ ਅੱਜ ਜਲਦੀ ਬੁਲਾਇਆ ਸੀ ਤਾਂ ਕਿ ਸਾਰਾ ਸਮਾਨ ਹੈ ਜਿਹੜਾ ਮਤਲਬ ਉਹਦਾ shift ਹੋਵੇ। ਵੈਸੇ ਦੋ ਦਿਨਾਂ ਦਾ ਕੰਮ ਹੈ, ਦੇਖਦੇ ਹਾਂ ਕਿੱਦਾਂ ਕਿੱਦਾਂ ਗੇੜ ਦੇ ਵਿੱਚ ਆਊਗਾ ਕੰਮ। ਸੋ ਸਾਰੇ ਜਾਣੇ ਲੱਗੇ ਹੋਏ ਨੇ, ਚਲੋ ਫਿਰ ਤੁਹਾਨੂੰ ਵੀ ਦਿਖਾਉਣੀ ਆ ਮੈਂ। ਹੋ ਗਈ ਸਫਾਈ? ਸਤਿ ਸ਼੍ਰੀ ਅਕਾਲ।
ਹਾਂਜੀ, ਲੱਗਣਾ ਨਹੀਂ।
ਵਾਹ ਵੀ ਵਾਹ। ਲਓ ਵੀ ਰੈਡੀ ਆ ਸਾਰਾ, ਸਫਾਈਆਂ ਚੱਲ ਰਹੀਆਂ ਨੇ, ਝਾੜੂ ਲੱਗ ਰਹੇ ਨੇ ਕਹਿੰਦੇ। ਇੰਦੀ ਬਹੁਤ ਸੋਹਣਾ ਲੱਗਦਾ ਇੰਦਰਜੀਤ। ਕਾ ਕੀ ਕੀ ਕਿਹਾ ਹੋਇਆ ਦੱਸੀ? ਕਮਲ ਨੇ ਹਟਣਾ ਅਗਲੇ ਮਹੀਨੇ। ਇੰਦਰਜੀਤ, ਕਮਲ ਨੇ ਹਟਣਾ ਅਗਲੇ ਮਹੀਨੇ ਤੋਂ, ਫਿਰ ਡਿਊਟੀ ਤੇਰੀ ਸੋਹਣੀ ਲੱਗੂ। ਮੈਂ ਪੋਚਾ ਲਾ ਲਿਆ ਕਰੂ, ਤੂੰ ਝਾੜੂ ਲਾ ਲਿਆ ਕਰੀ, ਰਲ ਮਿਲ ਕੇ ਕਰ ਲਿਆ ਕਰਾਂਗੇ। ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਬਚੂ ਆਪਣਾ। ਤੁਹਾਡੀ ਆਪਦੀ ਗੱਲ ਤਾਂ ਘੱਟ ਸੁਣਦੀ ਆ, ਆਵਾਜ਼ ਹੀ ਗੂੰਜਦੀ ਵੱਧ ਸੁਣਦੀ ਆ, ਹਨਾ? ਆਪਦੀ ਗੱਲ ਤਾਂ ਨਹੀਂ ਸੁਣਦੀ। ਉਹ ਲੈ ਕੇ ਆਉਂਦਾ, ਬਾਲਟੀ ਭਰਦਾ ਸੀ ਖੜਾ। ਕੀ ਕੀ
ਹੁਣ ਇੱਕ ਦਾ ਆਂਕੜਾ।
ਆ ਤੂੰ ਲੇਟ ਕਿਉਂ ਆਇਆ?
ਨਹੀਂ ਹੁੰਦਾ ਹੈਗਾ ਰਾਤ ਨੂੰ।
ਇਹ ਅੱਧ ਵਿਆਹਿਆ ਬੰਦਾ ਨਾ ਹਜੇ।
ਹਾਏ, ਇਹ ਅੱਧ- ਅੱਧ ਵਿਆਹਿਆ ਮੁੰਡਾ ਇਹ ਹਜੇ, ਅੱਧ ਵਿਆਹਿਆ ਮੁੰਡਾ ਹਜੇ ਇਹ। ਸ਼ਰਮ ਕਰ ਲੋ ਸ਼ਰਮ। ਉਹ ਆ ਪੂਰਾ ਵਿਆਹਿਆ ਮੁੰਡਾ ਇਹ ਇਹ ਸਾਜਰੇ ਨਿਕਲਣ ਨੂੰ ਫਿਰਦਾ ਹੁੰਦਾ ਘਰੋਂ ਵੀ ਜਲਦੀ ਜਾਵਾਂ ਮੈਂ। ਸਾਜਰੇ ਮੈਸੇਜ।
ਵਿਆਹ ਤੋਂ ਬਾਅਦ ਪੋਚੇ ਚੱਕਣੇ ਪੈ ਜਾਂਦੇ ਆ।
ਆ ਮੈਂ ਇੰਦਰਜੀਤ ਨੂੰ ਵੀ ਕਹਿ ਕੇ ਹਟੀ ਆ, ਮੈਂ ਕਮਲ ਨੇ ਹਟਣਾ ਅਗਲੇ ਮਹੀਨੇ ਤੋਂ, ਤੂੰ ਝਾੜੂ ਲਾ ਲਿਆ ਕਰੀ, ਮੈਂ ਪੋਚਾ। ਲਾਲ ਲਾਲ ਸੋਚਦਾ ਸੋਚਦਾ ਝਾੜੂ ਲਾਉਂਦਾ, ਕੋਈ ਸੋਚ ਰਿਹਾ ਇਹ ਮਨੋ ਮਨ ਹੈ। ਚਲੋ ਵੀ ਚਲੋ, ਖਿੱਚ ਦੋ ਖਿੱਚ ਦੋ ਕੰਮ। ਵਿਆਹੇ ਹੋਏ ਬੰਦੇ ਤੋਂ ਕੁਮਾਰਾ ਬੰਦਾ ਸਿੱਖ ਰਿਹਾ ਹੈ। ਇਹ ਇਹ ਉਹ ਕਹਿੰਦਾ ਹੁੰਦਾ ਡਾਈਪਰਾਂ ਨੂੰ ਵੈਪਰ ਕਹਿੰਦਾ ਹੁੰਦਾ, ਵੈਪਰ।
ਡੈਪਰ ਲੈ ਕੇ ਆਣਾ ਡੈਪਰ। ਵਿਆਹ ਦੇਖ ਕੇ ਕਰਾਉਣੀ।
ਵਿਆਹ ਦੇਖ ਕੇ ਕਰਾਈ, ਜਵਾਕ ਤਾਂ ਹੋਣਾ ਹੀ ਨਾ, ਜਿਹਨੂੰ ਦੇਖ ਕੇ ਮਰਜ਼ੀ ਕਰਾ ਲੈ। ਲਓ ਵੀ ਬ੍ਰੇਕਫਾਸਟ ਟਾਈਮ ਹੋ ਗਿਆ। ਬ੍ਰੇਕਫਾਸਟ।
ਅਚਾਰ ਘੱਟ ਪਾਇਆ ਯਾਰ, ਤੇ ਗੱਲ ਬਣੀ ਨਹੀਂ ਯਾਰ।
ਜਾਰਸ ਲੈ ਕੇ ਆ, ਕਹਿ ਵੀ ਅਚਾਰ ਦੀ ਪੁੜੀ ਜੀ ਦੇ।
ਦਸ ਪਰੌਂਠਿਆਂ ਨਾਲ ਇੰਨਾ ਅਚਾਰ ਚਾਹੀਦਾ ਸੀ, ਬੰਦਿਆਂ ਦੇ ਲੈਂਦੇ।
ਘੱਟ ਆ ਪੰਜਾਹ ਪਰੌਂਠਿਆਂ ਨਾਲ।
ਤੇ ਦਾਲ ਮੂੰਗੀ ਖਾਣਾ।
ਲਓ ਜੀ, ਬ੍ਰੇਕਫਾਸਟ ਕਰਨ ਤੋਂ ਬਾਅਦ ਸੈਟਿੰਗ ਹੋਣੀ ਹੋ ਗਈ ਆ ਸਟਾਰਟ। ਇੱਧਰ ਆ ਰਹੇ ਨੇ ਸੋਫੇ। ਮੱਥਾ ਟੇਕ ਕੇ ਅਰਦਾਸ ਕਰਕੇ ਫਿਰ ਆਪਾਂ ਸਾਰਾ ਸਮਾਨ ਰੱਖਣ ਲੱਗੇ ਆ। ਵੈਸੇ ਆਪਾਂ ਪਾਠ ਵੀ ਕਰਵਾਉਣਾ ਸੁਖਮਨੀ ਸਾਹਿਬ ਦਾ, ਤੇ ਉਹ ਵੀ ਦੇਖਦੇ ਆ ਕਿਹੜੀ ਡੇਟ ਫਾਈਨਲ ਹੁੰਦੀ ਹੈ।
ਲਓ ਵੀ ਲਾਈਟ ਚਲੀ ਗਈ, ਪਟਾਕੇ ਪੈ ਗਏ। ਆ ਕੀ ਹੁੰਦਾ? ਇੰਨਾ ਕੁ ਸਮਾਨ shift ਹੋਇਆ।
ਧਮਾਕਾ ਆਫਰ ਕਰਨੀ ਆ ਆਪਾਂ, ਧਮਾਕਾ।
ਧਮਾਕਾ।
ਦੀਵਾਲੀ ਆਉਣ ਵਾਲੀ ਆ।
ਇਹ ਇਹ ਅੱਜ ਸਾਰੇ ਸੋਫੇ ਲਾ ਕੇ ਮੈਨੂੰ ਕੀ ਕਰ ਦਿੱਤਾ ਜਾਣਾ? ਇਹ ਪੋਰਸ਼ਨ ਕੀ ਕਹਿੰਦੇ ਹੁੰਦੇ ਨੇ ਉਹ?
ਤੈਨੂੰ ਸਾਂਭਿਆ ਜਾਣਾ
ਹੈ ਨਹੀਂ, ਸਾਂਭਿਆਂ ਨੂੰ ਕੁਝ ਹੋਰ ਵੀ ਕਹਿੰਦੇ ਹੁੰਦੇ ਆ।
ਇੰਗਲਿਸ਼ ਮੈਂ, ਇੰਗਲਿਸ਼ ਮੈਂ
ਹਾਂ,
ਡਿਪਾਰਟਮੈਂਟ ਦੇ ਦੇਣਾ, ਸੋਫਾ ਡਿਪਾਰਟਮੈਂਟ।
ਸੋਫਾ ਡਿਪਾਰਟਮੈਂਟ।
ਆ ਪੈਸੇ ਕੋਈ ਮੈਡਮ ਤੋਂ ਲੈਣੇ ਆ।
ਗਿੱਲ ਗਿੱਲ ਫਰਨੀਚਰ ਦਾ ਚੇਅਰਮੈਨ ਬਣਾ ਦੇਣਾ।
ਚੇਅਰਮੈਨ ਮੈਨੇਜਰ ਨਹੀਂ
ਹਾਂ ਸਹੀ ਗੱਲ ਆ। ਲੈ ਓਨਰ ਤੋਂ ਚੇਅਰਮੈਨ। ਲਓ ਵੀ ਸੋਫਾ ਲਗਾ ਲਈਦਾ ਤੇ ਫੇਰ ਢਾ ਲਈਦਾ।
ਚਲਾ ਉਹ ਸੁਸਤੀ ਮਾਰ
ਇੰਦਰਜੀਤ ਆਹੀ ਕੰਮ ਕਰਵਾਈ ਜਾਂਦਾ। ਤੂੰ ਉਹਦਾ ਫੋਨ ਫੜ
ਨਾ ਕੇ ਨਹੀਂ ਆਇਆ।
ਨਹੀਂ ਨਾਤਾ ਵੀਰੇ, ਇਹ ਤਾਂ ਸੱਚ ਗੱਲ ਆ, ਪੁੱਛ ਲੈ ਚਾਹੇ।
ਲਿਆ।
ਨਾਤਾ ਨਹੀਂ ਨਾ? ਮੈਂ ਨਾਤਾ ਨਹੀਂ, ਨਹੀਂ ਨਾਤੇ ਆ ਲੈ।
ਚੱਲ ਉਹ ਤੇ ਡੁਬਕੀ ਮਾਰ ਕੇ ਆਈ ਆ ਜਾ, ਉਹ ਚਲਾ ਦਿੰਦੇ ਆ।
ਆ ਮੇਰੀ ਗੱਲ ਸੁਣੋ, ਤੁਸੀਂ ਇਹਦਾ ਫੋਨ ਫੜ ਲਿਆ,
ਸਹੇਲੀ ਨੂੰ ਮੈਂ ਕਹਿ ਦੇਣਾ,
ਫੋਨ ਨਹੀਂ ਫੜਿਆ, ਮੈਂ ਤਾਂ ਉੱਥੇ ਰੱਖ ਹੀ ਦਿੱਤਾ ਉਹਦੇ।
ਵਿੱਚ ਦੀ ਇੱਕ ਅੱਧੇ ਮੈਸੇਜ।
ਪਹਿਲਾਂ ਜੇਬ 'ਚ ਸੀਗਾ, ਮੈਂ
ਓਏ ਆਈ ਕਹਿਣਾ ਹੂੰ, ਸਹੇਲੀ ਨੂੰ ਆਈ ਕਹਿਣਾ ਹੂੰ
ਓਏ
ਆਹੋ ਗਲੀ ਇਹਨੇ
ਹੂੰ
ਨਹੀਂ,
ਆ ਗਈ ਇੱਥੇ ਦੱਸ ਦੂੰ।
ਨਾ ਹਾਂ ਹਾਂ ਗਿਆ।
ਉਹਦੇ ਇੱਕ ਅੱਧੇ ਮੈਸੇਜ ਨਾਲ ਵਿੱਚ ਦੀ ਇਹਨੂੰ ਡੋਜ਼ ਮਿਲੀ ਜਾਣੀ ਸੀ ਕੰਮ ਕਰਨ ਦੀ, ਤੁਸੀਂ ਐਵੇਂ ਫੜ ਲਿਆ ਫੋਨ।
ਨਹੀਂ, ਅੱਜ ਕੰਮ ਆ ਕਰਨਾ ਪੈਣਾ, ਕੱਲ ਨੂੰ ਕਰਾਂਗੇ।
ਹਾਂ
ਕੱਲ ਛੁੱਟੀ ਆ ਆਪਾਂ ਨੂੰ, ਮੇਲਾ ਦੇਖਾਂਗੇ ਨਾਲੇ। ਕੋਈ ਛੁੱਟੀ ਛਾਟੀ ਨਹੀਂ ਬਾਈ, ਕਹਿੰਦਾ ਕੈਂਸਲ।
ਛੁੱਟੀ ਸਾਡੀ ਕੋਈ ਨਹੀਂ ਘੰਟਾ।
ਲਓ ਵੀ ਕੋਕ ਆ ਗਿਆ, ਕੋਕ ਆ ਗਿਆ। ਮੈਨੂੰ ਇੰਦਰਜੀਤ ਕਹਿੰਦਾ ਤੂੰ ਬੈਠੀ ਰਹਿ ਬਸ, ਦੇਖੀ ਜਾ ਕੰਮ ਹੁੰਦਾ, ਖਾਣ ਪੀਣ ਦਾ ਸਮਾਨ ਤੈਨੂੰ ਹਾਜ਼ਰ। ਨਹੀਂ ਵੀ ਇਹ ਕੰਮ ਕਰਵਾਉਣਾ ਵੀ ਬਹੁਤ ਸਟ੍ਰੈਸ ਵਾਲਾ ਕੰਮ ਆ। ਆ ਯਾਰ ਟੇਬਲ ਤੇ ਆ ਜਾਂਦਾ ਉਰੇ ਤੂੰ। ਆ ਅਨਸ ਲਈ ਫੈਂਟਾ ਸਰ ਜੂਗਾ।
ਸਪੈਸ਼ਲ ਠੇਕੇਦਾਰ ਵਾਸਤੇ ਹਰਸ਼, ਉਹ ਤੂੰ ਫੋਨ ਚੱਕ ਲਿਆ ਫੇਰ
ਇੱਕ ਅੱਧਾ ਲੱਗਿਆ ਹੋਇਆ ਤਾਂ ਜਿੱਦਾਂ ਤੂੰ ਗਿਆ।
ਫੋਨ ਕੇ ਆ ਸਪੈਸ਼ਲ ਠੇਕੇਦਾਰ ਨੇ ਆਰਡਰ ਕੀਤਾ, ਕਹਿੰਦਾ ਫੈਂਟਾ ਚਾਹੀਦਾ।
ਠੇਕੇਦਾਰ ਨੇ, ਠੇਕੇਦਾਰ ਨੇ।
ਪੀ ਲਾ ਕੋਈ ਨਾ, ਤੂੰ ਆ ਜਾ। ਜਿਹਨੇ ਫੈਂਟਾ ਪੀਣਾ ਫੈਂਟੇ ਵਾਲੇ ਪਾਸੇ ਚਲੇ ਜਾਓ।
ਲੈ ਆ ਬੰਦਾ ਦੇਖ ਲਓ ਭਾਈ, ਕੋਕ ਤੇ ਫੈਂਟਾ ਮਿਕਸ ਕਰਕੇ ਪੀ ਰਿਹਾ। ਕਿੱਦਾਂ ਬਈ, ਲੰਘ ਰਿਹਾ ਕਿ ਨਹੀਂ?
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਹੈਂ
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਹੈ
ਜੱਸੀ, ਇਹਨੂੰ ਵੀਡੀਓ ਦਿਖਾਓ ਵਾਲੀ। ਨਹਾ ਲਾ ਜਿਹੜਾ ਕਹਿੰਦਾ ਹੁੰਦਾ ਨਹਾ ਲਾ।
ਅੰਮ੍ਰਿਤਸਰ ਮਿੱਠੇ ਆ ਜਾ ਯਾਰ, ਤੈਨੂੰ ਪੂਰਾ ਆਦਰ ਸਤਿਕਾਰ ਮਿਲਣਾ ਪੂਰਾ।
ਮੇਰੀ ਤਾਂ ਬਣਾ ਦੋ।
ਲੈ
ਕੋਕ ਪੀ ਲੋ ਗਾਇਸ।
ਤੂੰ ਵੀ ਮਿਕਸ ਪੀ ਰਿਹਾ ਮੈਨੂੰ ਲੱਗਦਾ।
ਇਹਨੇ ਪਾਤਾ ਭਾਬੀ।
ਉਹ ਕੋਮਲੇ
ਅਸੀਂ ਕਹਿੰਦੇ ਸੀ ਉਹ ਆ
ਆਹ ਦੇਖ ਲੈ ਲੈ।
ਲੈ
ਲਾਲ ਇੰਨਾ ਧੱਕਾ ਆ ਇਹ ਕਿਹਦਾ ਆ ਬਾਹਲਾ ਖਿਆਲ ਰੱਖਦਾ ਆਪਦੇ ਉਸਤਾਦ ਜੀ ਦਾ, ਦੇਖ ਲੈ।
ਨਹੀਂ, ਮਿਕਸੀ ਇਹ ਮਿਕਸ ਹੀ ਕਰਨਾ ਬਸ।
ਇਹ ਮੈਕਸ ਪਤਾ ਕਾਹਤੋਂ ਪੀਂਦਾ?
ਭਾਈ ਥੋੜਾ
ਹਾਂ
ਇਹ ਦੰਦਾਂ ਨੂੰ ਸੰਤਰੀਆਂ ਕੇ ਜੁੰਬੜਿਆਂ ਦਾ ਪੀੜੇ ਦੇਖਣ ਲੱਗ ਜਾਂਦੇ ਆ।
ਉਹ ਆਪੀ ਲੈ ਜੂ ਆ ਕੇ।
ਮੱਲੇ ਵੀਰੇ ਥੋੜਾ ਪਾਈਏ, ਇਹਨੂੰ ਕੁੱਟ ਕੇ ਪਾ ਦੇ।
ਆਹ ਕੋਈ ਸਬਰ ਹੀ ਨਹੀਂ ਹੈਗਾ ਇਹਨੂੰ ਦੱਸ।
ਪਿਆ ਗਲਾਸ ਉਹਨੂੰ ਥੋੜਾ ਜਿਹਾ ਊਣਾ ਕਰਕੇ ਕਹਿ ਦਿੰਦਾ ਘੁੱਟ ਕ ਪਾ ਦੀ।
ਇਹਨੂੰ ਐ ਜੇ ਘਟ ਕੇ ਮੈਨੂੰ ਫੇਰ ਨਹੀਂ ਮਿਲੀ।
ਹੋ ਗਿਆ ਸਾਰੇ ਨੂੰ ਬਾਹਲਾ ਖਿਆਲ
ਵੀਰੇ ਤੁਸੀਂ ਤਾਂ ਪੀ ਲਓ ਯਾਰ।
ਵੀਰੇ, ਤੁਸੀਂ ਤਾਂ ਪੀ ਲਓ।
ਰੱਖਦਾ ਯਾਰ ਤੇਰਾ ਇਹ।
ਇਹ ਭਾਬੀ ਨੂੰ ਦੇ ਦਿਓ, ਤੁਸੀਂ ਤਾਂ ਪੀ ਲਓ ਯਾਰ।
ਉਹ ਭਾਬੀ ਦਾ ਪਿਆ ਵਾ।
ਬੰਦਾ ਤੇਰੇ ਜੋਗਾ ਬਚ ਗਿਆ।
ਡੈਡੀ ਨੂੰ ਫੋਨ ਕਰ ਦੇ।
ਲਓ ਜੀ, ਸਵੇਰ ਦੇ ਕੰਮਕਾਰ ਕਰਦਿਆਂ ਨੂੰ ਟਾਈਮ ਬਸ ਇਦਾਂ ਹੀ ਲੰਘਦਾ ਜਾ ਰਿਹਾ। ਤਕਰੀਬਨ ਸਵਾ ਚਾਰ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਪੀਣ ਲੱਗੇ ਹਾਂ ਚਾਹ। ਲੰਚ ਵੀ ਕੀਤਾ ਸੀ ਅੱਜ ਆਪਾਂ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨਾ ਕੁ ਸਮਾਨ ਆਪਣਾ shift ਹੋ ਚੁੱਕਿਆ ਤੇ ਕਿੰਨਾ ਕੁ ਹਜੇ ਪੈਂਡਿੰਗ ਪਿਆ ਆ। ਲਓ ਜੀ, ਇੱਥੇ ਕਾਫੀ ਸਾਰਾ ਸਮਾਨ ਸੀਗਾ ਜਿਹੜਾ ਸਾਰਾ shift ਹੋ ਗਿਆ ਉਧਰ। ਉਹ ਕੰਮ ਕਰ ਲਓ ਭਾਈ, ਅੱਜ ਦਾ ਦਿਨ ਆ।
ਓ ਮਿਸਤਰੀ ਐਸੇ ਹੋ ਗਿਆ ਰਾਤ ਕੋ। ਲਾਈਟਾਂ ਘਟਾਏ ਆ।
ਤੂੰ ਵੀ ਵਿਹਲਾ ਖੜ ਗਿਆ ਯਾਰ, ਕੰਮ ਕਰ ਲੈ। ਤਾਰਾਂ ਤੂਰਾਂ ਤੋਂ ਅੱਜ ਬਚ ਕੇ ਰਿਹਾ, ਸਵੇਰ ਦੇ ਪਟਾਕੇ ਹੀ ਪੈਂਦੇ ਨੇ। ਲਓ ਜੀ, ਸਮਾਨ ਆਪਣਾ ਇੰਨਾ ਸਾਰਾ shift ਹੋ ਚੁੱਕਿਆ ਅੱਜ। ਸੋਫੇ ਸਾਰੇ ਲੱਗ ਚੁੱਕੇ ਨੇ, ਡਾਈਨਿੰਗ ਟੇਬਲਸ ਦੀ ਕਾਫੀ ਕਲੈਕਸ਼ਨ ਹੈ ਜਿਹੜੀ ਆਪਣੇ ਕੋਲ, ਉਹ ਲੱਗ ਚੁੱਕੀ ਹੈ। ਤੇ ਇੱਧਰਲੀ ਲਾਈਨ ਦੇ ਵਿੱਚ ਵੀ ਸਾਰੇ ਡਾਈਨਿੰਗ ਟੇਬਲ ਆ ਗਏ ਨੇ। ਇਹਦੇ ਉੱਪਰ ਹਜੇ ਦਾ ਮਿਰਰ ਆਉਣਾ ਆ, ਗਲਾਸ, ਇਸ ਦੇ ਉੱਪਰ ਆਏਗਾ ਮਾਰਬਲ। ਲਓ, ਸਾਰਾ ਕਰਤਾ ਆਪਾਂ ਨੇ ਫੁੱਲ। ਲਓ ਜੀ, ਅੱਜ ਬਹੁਤ ਸਾਰਾ ਕੰਮ ਕਰਨ ਤੋਂ ਬਾਅਦ ਆਪਾਂ ਆ ਗਏ ਉੱਪਰ। ਇੰਦੀ ਅੱਜ ਮੈਂ ਕਿੰਨਾ ਕੰਮ ਕੀਤਾ ਹਨਾ, ਹਨਾ ਥੱਕ ਗਈ ਮੈਂ।
ਬਹੁਤ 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 ਬਹੁਤ।
ਹਾਂ, ਹੌਸਲਾ ਹੀ ਬਹੁਤ ਹੁੰਦਾ ਬੰਦੇ ਦਾ, ਜ਼ਰੂਰੀ ਥੋੜੀ ਆ ਵੀ ਚੀਜ਼ ਚੱਕ ਕੇ ਇੱਧਰ ਉੱਧਰ ਧਰਨ ਵਾਲੀ। ਮੈਂ ਕਿੰਨਾ ਕੰਮ ਸੈੱਟ ਕਰਵਾਇਆ। ਜਿੰਨਾ ਮਤਲਬ ਆਪਣਾ ਫਿਜ਼ੀਕਲੀ ਕਿਸੇ ਵੀ ਕੰਮ ਦੇ ਵਿੱਚ ਹੋਣਾ ਸਟਰੋਂਗ ਜ਼ਰੂਰੀ ਆ, ਓਨਾ ਮੈਂਟਲੀ ਹੋਣਾ ਵੀ ਜ਼ਰੂਰੀ ਆ। ਇਸ ਲਈ ਫਿਰ ਮੇਰਾ ਦਿਮਾਗ ਚੱਲਦਾ ਹੁੰਦਾ ਤੇ ਇੰਦਰਜੀਤ ਬਸ ਮੁੰਡਿਆਂ ਤੋਂ ਫਿਜ਼ੀਕਲੀ ਕੰਮ ਕਰਵਾਉਂਦੇ ਆ ਕਿ ਕਿੱਦਾਂ ਕੀ ਕਰਨਾ ਕੀ ਕਰਨਾ। ਸੋ ਦਿਮਾਗ ਮੇਰਾ ਚੱਲਦਾ ਹੁੰਦਾ ਕਿ ਕਿੱਥੇ ਕੀ ਰੱਖਣਾ ਕੀ ਕਰਨਾ। ਸਾਰਾ ਮੈਂ ਲਵਾਇਆ ਅੱਜ ਇਹਨਾਂ ਤੋਂ ਸਮਾਨ।
ਕਿੰਨੇ ਪਰਸੈਂਟ ਆ ਦਿਮਾਗ?
ਹੈ
ਕਿੰਨੇ ਪਰਸੈਂਟ?
ਦਿਮਾਗ ਹੈਗਾ ਮੇਰਾ ਮਤਲਬ ਪਚਾਨਵੇਂ ਪਰਸੈਂਟ ਆ, ਪੰਜ ਪਰਸੈਂਟ ਤਾਂ ਖਾ ਲਿਆ, ਐਵੇਂ ਪੰਜ ਪਰਸੈਂਟ ਤੇ ਖਾ ਲਿਆ ਹੈਗਾ ਮੇਰਾ ਦਿਮਾਗ।
ਅੱਧਾ ਹੀ ਹੁੰਦਾ ਉਹਦਾ, ਅੱਧਾ ਹੀ ਹੁੰਦਾ, ਅੱਧਾ ਹੁੰਦਾ।
ਫਿਰ ਆਈਡੀਆ ਕਾਹਤੋਂ ਮੰਗਦੇ ਹੁੰਦੇ ਮੇਰੇ ਤੋਂ?
ਉਹ ਆਈਡੀਆ ਅੱਧੇ ਦਿਮਾਗ ਦੀ ਮੰਗਦੇ ਆ, ਅੱਧਾ ਖਾਲੀ।
ਆ ਅੱਧੇ ਦਿਮਾਗ ਦਾ ਆਈਡੀਆ ਕਿੱਥੋਂ ਆਉਣ? ਅੱਧੇ ਦਿਮਾਗ 'ਚ ਜਵਾਕਾਂ ਦਾ ਸਟ੍ਰੈਸ ਰੱਖਾਂ ਕਿ ਤੈਨੂੰ ਆਈਡੀਆ ਦਵਾਂ ਬਿਜ਼ਨਸ ਦੇ?
ਪੱਚੀ ਪਰਸੈਂਟ ਉਹ ਆ, ਪੱਚੀ ਉਹ ਆ, ਪੱਚੀ ਖਾਲੀ।
ਐ ਪੱਚੀ ਖਾਲੀ। ਮੈਥਮੈਟਿਕ ਤਾਂ ਤੈਨੂੰ ਨਹੀਂ ਆਉਂਦਾ। ਸੌ ਪਰਸੈਂਟ ਟੋਟਲ ਹੁੰਦਾ ਆ। ਪੱਚੀ ਪੱਚੀ ਚ ਤੂੰ ਕਹਿੰਦਾ ਬੱਚੇ ਪੱਚੀ ਚ ਬਿਜ਼ਨਸ, ਪੱਚੀ ਖਾਲੀ, ਇਹ ਤਾਂ ਪਚੱਤਰ ਬਣਿਆ, ਬਾਕੀ ਪੱਚੀ।
ਓਹੋ, ਪੱਚੀ ਖਾਲੀ ਰੈਂਟ।
ਚਲੋ ਜੀ, ਸਾਰਾ ਕੰਮ ਹੋ ਗਿਆ ਤੇ ਹੁਣ ਕਰੀਏ ਡਿਨਰ। ਮੈਂ ਤਾਂ ਕਰਨਾ ਨਹੀਂ ਹੈਗਾ ਕਿਉਂਕਿ ਅੱਜ ਆਪਾਂ ਨੇ ਲੰਚ ਕਰ ਲਿਆ ਸੀ, ਤਾਂ ਕਰਕੇ ਫਿਰ ਮੈਂ ਡਿਨਰ ਨਹੀਂ ਕਰਨਾ ਹੈਗਾ।
ਇੰਦਰਜੀਤ ਨੂੰ ਦਈਏ ਭਾਈ ਰੋਟੀ ਪਾਣੀ। ਅੱਠ ਵੱਜ ਗਏ, ਓ ਮਾਈ ਗੋਡ। ਇੱਕ ਐਪੀਸੋਡ ਉਹਦਾ ਵੀ ਦੇਖਣਾ, ਵੈਬ ਸੀਰੀਜ਼ ਹੀ ਲਾਈ ਹੋਈ ਆਪਾਂ ਗਿਆਰਾਂ ਗਿਆਰਾਂ, ਉਹਦਾ ਇੱਕ ਐਪੀਸੋਡ ਅੱਜ ਇੱਕ ਹੋਰ ਦੇਖ ਲੈਂਦੇ ਆ। ਸ਼ਾਮ ਵੇਲੇ ਮੈਂ ਵੀਡੀਓ ਤਾਂ ਨਹੀਂ ਬਣਾ ਸਕੀ, ਬਲੌਗਿੰਗ ਤਾਂ ਨਹੀਂ ਕਰ ਸਕੀ, ਕਿਉਂਕਿ ਮੈਂ ਚਲੀ ਗਈ ਸੀ। ਗੁਰਪ੍ਰੀਤ ਆਈ ਸੀ, ਉਹਦੀ ਸਮੂਥਿੰਗ ਕਰਵਾਈ ਉਹਨੇ ਪਰਸੋਂ, ਤੇ ਅੱਜ ਹੈਡ ਵਾਸ਼ ਸੀਗਾ ਉਹਦਾ, ਉਹ ਕਰਵਾਉਣ ਲਈ ਚਲੇ ਗਏ ਸੀ। ਤੇ ਜਦੋਂ ਹੀ ਅਸੀਂ ਉੱਥੇ ਗਏ ਤਾਂ ਸੰਗੋਵਾਲ ਦੇ ਵਿੱਚ ਬਹੁਤ ਸਾਰਾ ਮੀਂਹ ਆ ਗਿਆ, ਤੇ ਫਿਰ ਉੱਥੇ ਮੀਂਹ ਆ ਗਿਆ। ਬਸ ਇਦਾਂ ਹੀ ਅਟਕਦੇ ਅਟਕਾਉਂਦੇ ਸਾਢੇ ਛੇ ਵਜੇ ਮੈਂ ਪੌਣੇ ਸੱਤ ਵਜੇ ਘਰ ਆਈ ਤੇ ਫਿਰ ਉਹ ਚਲੇ ਗਏ ਵਾਪਸ। ਸੋ ਚਲੋ ਜੀ, ਬਾਕੀ ਗੱਲਾਂ ਬਾਅਦ ਚੋਂ ਕਰਦੇ ਆ, ਪਹਿਲਾਂ ਥੋੜਾ ਦਿਮਾਗ ਲਾ ਲਈਏ।